ਕਿਸ਼ਨ ਵਿਹਾਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਸਾਡੇ ਸੀਐਮ ਸਾਹਿਬ ਨੇ ਬੀੜਾ ਚੱਕਿਆ ਵੀ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਚਿੱਟਾ ਉਹ ਬਿਲਕੁਲ ਖਤਮ ਕਰਾਂਗੇ, ਉਹਦੇ ਵਾਸਤੇ ਅਸੀਂ ਪਿੰਡ ਪਿੰਡ ਡਿਊਟੀ ਲੱਗੀ, ਉਹਦੇ ਲਈ ਇਕੱਠੇ ਹੋਏ। ਯੁੱਧ ਨਸ਼ਿਆਂ ਵਿਰੁੱਧ ਜਿੰਨੇ ਵੀ ਇਕੱਠੇ ਹੁੰਦੇ ਆ, ਉਹਨਾਂ ਨੂੰ ਅਸੀਂ ਜਿਹੜਾ ਨਸ਼ਾ ਵੇਚਦੇ ਆ ਉਹਦੇ ਖਿਲਾਫ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਦੱਸੋ, ਪੁਲਿਸ ਨੂੰ ਦੱਸੋ, ਸਾਨੂੰ ਦੱਸੋ, ਜਿਹੜਾ ਨਸ਼ਾ ਵੇਚਦੇ ਆ ਉਹਦੇ ਖਿਲਾਫ ਕਾਰਵਾਈ ਹੋਊਗੀ। ਤੇ ਜਿਹੜਾ ਕੋਈ ਵੀਰ ਸਾਡਾ ਕੋਈ ਇਸ ਨਸ਼ੇ ਦੀ ਲਪੇਟ 'ਚ ਆ ਚੁੱਕਾ, ਉਹਦੇ ਲਈ ਅਸੀਂ ਉਹਨੂੰ ਹਸਪੀਟਲ 'ਚ ਐਡਮਿਟ ਕਰਵਾਵਾਂਗੇ। ਜਿਹੜਾ ਕੋਈ ਥੋੜ੍ਹਾ ਬਹੁਤਾ ਜੇ ਥੋੜ੍ਹਾ ਹੀ ਹੋਊਗਾ ਤੇ ਉਹਦਾ ਆਪ ਇਲਾਜ ਵੀ ਕਰਵਾਵਾਂਗੇ। ਉਹਦੇ ਵਾਸਤੇ ਅਸੀਂ ਅੱਜ ਸਾਰੇ ਲੋਕਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਜ਼ਰੂਰ ਦੱਸੋ ਤੇ ਸਾਡਾ ਸਾਥ ਦਿਓ, ਜਿਹੜਾ ਇਹ ਚਿੱਟਾ ਪੰਜਾਬ ਦੇ ਵਿੱਚੋਂ ਪੂਰੀ। ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹ ਸਾਡੇ ਕੋਲ ਆਓ, ਉਹ ਤੇ ਲਪੇਟ 'ਚ ਆ ਕੇ ਬਿਮਾਰ ਹੈ, ਇੱਕ ਮਰੀਜ਼ ਬਣ ਚੁੱਕੇ ਆ, ਉਹ ਛੱਡਣਾ ਚਾਹੁੰਦੇ ਆ ਵਿੱਚ ਕਈ, ਪਰ ਉਹ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ ਫਿਰ ਉਹਨਾਂ ਨੂੰ ਕਰਨਾ ਪੈਂਦਾ। ਉਹ ਜਿਹੜੇ ਅਸੀਂ ਸੈਂਟਰ ਖੋਲ੍ਹੇ ਗਏ ਉਹਨਾਂ ਦੇ ਵਿੱਚ ਭਰਤੀ ਕਰਵਾਵਾਂਗੇ, ਉਹ ਫਿਰ ਹੌਲੀ ਹੌਲੀ ਨਸ਼ਾ ਛੱਡਣਗੇ ਤੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਆ ਕੇ ਮਿਲਣ, ਉਹਨਾਂ ਦਾ ਅਸੀਂ ਸਹੀ ਤਰੀਕੇ ਨਾਲ ਇਲਾਜ ਕਰਵਾਵਾਂਗੇ ਤੇ ਉਹਨਾਂ ਨੂੰ ਜਿਹੜਾ ਨਸ਼ੇ ਦੀ ਲਪੇਟ ਚੋਂ ਬਾਹਰ ਕੱਢ ਸਕੀਏ।
ਸਾਡੇ ਪੰਜਾਬ ਦੀ ਜਵਾਨੀ ਖਤਮ ਕਰਤੀ ਨਸ਼ੇ ਨੇ। ਹਰ ਇੱਕ ਘਰ ਦਾ, ਇੱਕ ਘਰ ਛੱਡ ਕੇ ਹਰ ਇੱਕ ਘਰ ਦਾ ਜਵਾਨ ਬੱਚਾ ਨਸ਼ਾ ਖਾ ਗਿਆ। ਹਰ ਇੱਕ ਮਾਂ ਰੁਲਦੀ ਕਲਪਾਦੀ ਰਹਿ ਜਾਂਦੀ ਹੈ। ਕਈ ਮਾਵਾਂ ਦੇ ਐਸੇ ਨੇ ਦੋ ਦੋ ਪੁੱਤ, ਤਿੰਨ ਤਿੰਨ ਪੁੱਤ, ਸਾਰੇ ਟੱਬਰ ਹੀ ਖਤਮ ਹੋ ਗਿਆ ਇਸ ਚੀਜ਼ ਦੇ ਵਿੱਚ, ਹੈ ਨਾ। ਲੋਕੀ ਲੱਗ ਤਾਂ ਜਾਂਦੇ ਨੇ ਬੜੇ ਸ਼ੌਂਕ ਨਾਲ ਥੋੜ੍ਹਾ ਥੋੜ੍ਹਾ ਥੋੜ੍ਹਾ, ਬਾਅਦ ਚ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਅਸੀਂ ਬੜੇ ਬੁਰੇ ਜਾਲ 'ਚ ਫਸ ਗਏ ਨੇ। ਅਸੀਂ ਇਹੀ ਅਪੀਲ ਕਰਦੇ ਹਾਂ ਲੋਕਾਂ ਨੂੰ, ਆਪਣੇ ਭਰਾਵਾਂ ਨੂੰ, ਜਿਹੜੇ ਲੱਗ ਗਏ ਨੇ ਇਸ ਨਸ਼ਿਆਂ 'ਚ, ਉਹਨਾਂ ਨੂੰ ਸਾਨੂੰ ਦੱਸੋ ਤੇ ਅਸੀਂ ਉਹਨਾਂ ਨੂੰ ਨਸ਼ਿਆਂ ਦੇ ਸੈਂਟਰ 'ਚ ਪਹੁੰਚਾਵਾਂਗੇ। ਤੇ ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਇਹੀ ਸਾਡੀ ਅਪੀਲ ਹੈ ਕਿ ਬੰਦ ਕਰ ਦਿਓ, ਨਹੀਂ ਤਾਂ ਤੁਸੀਂ ਜਿਸ ਦਿਨ ਸਾਡੇ ਹੱਥ ਆ ਗਏ, ਤੁਹਾਡੇ ਤੋਂ ਵੱਧ ਤੋਂ ਵੱਧ ਕਾਰਵਾਈ ਹੋਏਗੀ ਤਾਂ ਤੁਸੀਂ ਪਛਤਾਓਗੇ ਬਹੁਤ।
ਤੁਹਾਡੇ ਇਲਾਕੇ ਵਾਸਤੇ ਅੱਜ 8 ਲੱਖ ਦਾ ਐਲਾਨ ਕੀਤਾ ਵਾ, ਕਿਸ ਤਰ੍ਹਾਂ ਦਾ ਲੱਗਦਾ?
ਮੈਂ ਬਹੁਤ ਧੰਨਵਾਦ ਹੈ ਆਪਣੇ ਹਰਦੀਪ ਸਿੰਘ ਮੁੰਡੀਆ ਜੀ, ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਦਾ। ਤੇ ਪਹਿਲਾਂ ਵੀ ਉਹਨਾਂ ਨੇ ਸਾਨੂੰ ਮਤਲਬ ਪੈਸਾ ਦਿੱਤਾ ਤੇ ਅਸੀਂ ਆਪਣੇ ਪਿੰਡ ਦੀਆਂ ਗਲੀਆਂ ਤੇ ਨਾਲੀਆਂ ਦਾ ਪਹਿਲਾਂ ਵੀ ਵਿਕਾਸ ਕਰਵਾਇਆ। ਤੇ ਅੱਜ ਵੀ ਮੈਂ ਉਹਨਾਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਜਦੋਂ ਵੀ ਆਉਂਦੇ ਨੇ, ਕੁਝ ਨਇਆ ਬੋਲ ਕੇ ਜਾਂਦੇ ਨੇ ਜਾਂ ਸਾਡੇ ਨਾਲ ਵਾਅਦਾ ਕਰਕੇ ਜਾਂਦੇ ਨੇ, ਉਹ ਪੂਰਾ ਵੀ ਹੁੰਦਾ ਹੈ। ਤੇ ਅੱਜ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਉਹਨਾਂ ਦਾ ਮੈਂ।
ਇਲਾਕਾ ਨਿਵਾਸੀਆਂ ਦਾ ਕਿੰਨਾ ਕੁ ਸਾਥ ਮਿਲ ਰਿਹਾ ਤੁਹਾਨੂੰ?
ਇਲਾਕਾ ਵਾਸੀ ਸਾਰੇ ਠੀਕ ਨੇ, ਸਾਰੇ ਸਾਥ ਦਿੰਦੇ ਨੇ, ਤਾਂ ਹੀ ਇਹ ਇਕੱਠ ਹੁੰਦਾ ਹੈ, ਸਾਰੇ ਨਾਲ ਤੁਰਦੇ ਨੇ। ਐਕਚੁਅਲੀ ਕੀ ਹੁੰਦਾ ਹੈ, ਥੋੜਾ ਬੈਕਵਰਡ ਏਰੀਆ ਔਰ ਸਾਰੇ ਆਪਣੇ ਸਰਵਿਸਮੈਨ ਸਾਰੇ ਕੰਮ ਕਰਦੇ ਨੇ, ਜੋਬ ਵਾਲੇ ਨੇ, ਲੇਡੀਜ਼ ਵੀ ਜੋਬ ਤੇ ਜਾਂਦੀ ਹੈ, ਬੈਕਵਰਡ ਏਰੀਆ ਹਿਸਾਬ ਦਾ, ਤੇ ਵਿਚਾਰੇ ਉਹ ਨਹੀਂ ਟਾਈਮ ਨਾਲ ਪਹੁੰਚ ਸਕਦੇ। ਵੈਸੇ ਉਹਨਾਂ ਦਾ ਪੂਰਾ ਸਪੋਰਟ ਹੈ, ਮੈਨੂੰ ਕਿਸੇ ਚੀਜ਼ ਕਰਨੀ ਕੋਈ ਪ੍ਰੋਬਲਮ ਨਹੀਂ ਆ ਰਹੀ।
ਅਸੀਂ ਜੀ ਹਰਦੀਪ ਸਿੰਘ ਮੁੰਡੀਆਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ, ਹਜੇ ਸਾਡੇ ਸਰਪੰਚ ਸਾਹਿਬ ਬਣਿਆਂ ਨੂੰ 6 ਮਹੀਨੇ ਹੋਏ ਆ, ਉਹਨਾਂ ਨੇ ਸਾਡੇ ਸਰਪੰਚ ਸਾਹਿਬ ਦੀ ਬਹੁਤ ਹੈਲਪ ਕਰਦੇ ਹਨ ਤੇ ਅਸੀਂ ਜੋ ਵੀ ਇਹਨਾਂ ਦਾ ਵਿਕਾਸ ਆ ਮਹੱਲੇ ਦਾ, ਉਹ ਵਿਕਾਸ ਅਸੀਂ ਕਰਾ ਰਹੇ ਹਾਂ। ਸਰਪੰਚ ਸਾਹਿਬ ਬਹੁਤ ਹੀ ਮਿਹਨਤੀ ਆ, ਬਹੁਤ ਨੱਠ ਭੱਜ ਕਰਦੇ ਆ। ਤੇ ਸਾਡੀ ਜਿਹੜੀ ਗਲੀ ਸੀ ਸ਼ੀਤਲ ਧਰਮਕੰਡੇ ਤੋਂ ਲੈ ਕੇ ਮਸਜਿਦ ਦਾ ਗਲੀ ਜਿਹੜੀ ਬਣਾਈ ਆ, ਉਹ ਬਹੁਤ ਹੀ ਨਰਕ ਭਰੀ ਜ਼ਿੰਦਗੀ ਸਾਡੇ ਬੰਦੇ ਬਤੀਤ ਕਰ ਰਹੇ ਸਨ। ਉਹ ਮੁੰਡੀਆਂ ਸਾਹਿਬ ਦੀ ਮਿਹਨਤ ਸਦਕਾ ਉਹ ਗਲੀ ਅੱਜ ਅਸੀਂ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਆ। ਅੱਜ ਸਾਰੀ ਸਾਡੀ ਪਬਲਿਕ ਬਹੁਤ ਖੁਸ਼ ਆ। ਸਾਡੇ ਕੁਝ ਹੋਰ ਵੀ ਕੰਮ ਹੋਣ ਵਾਲੇ ਹਨ, ਜਿਹੜੇ ਕਿ ਅਸੀਂ ਹਰਦੀਪ ਸਿੰਘ ਮੁੰਡੀਆਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ ਤੇ ਸਾਡਾ ਸਾਥ ਦੇ ਕੇ ਸਾਨੂੰ ਥੋੜਾ ਗ੍ਰਾਂਟ ਵੱਧ ਦੇ ਕੇ ਸਾਡੇ ਜਿਹੜਾ ਨਰਕ ਆ ਇਹਨੂੰ ਕੱਢਣ, ਤੇ ਅਸੀਂ ਇਹ ਉਹਨਾਂ ਨੂੰ ਬੇਨਤੀ ਕਰਦੇ ਆ। ਤੇ ਸਭ ਤੋਂ ਵੱਡੀ ਗੱਲ ਆ ਕਿ ਸਾਡਾ ਇੱਕ ਸੀਵਰੇਜ ਦਾ ਮਸਲਾ ਜਿਹੜਾ ਕਿ ਬਹੁਤ ਹੀ ਲੰਬੇ ਸਮੇਂ ਤੋਂ ਲਟਕ ਰਿਹਾ, ਅਸੀਂ ਉਹਦੇ ਲਈ ਵੀ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਸੀਵਰੇਜ ਦਾ ਮਸਲਾ ਉਹ ਵੀ ਜਲਦ ਤੋਂ ਜਲਦ ਹੱਲ ਕੀਤਾ ਜਾਵੇ।